ਕੀ ਨਾਂ ਤੁਹਾਡਾ ਤੇ ਕੀ ਮਾਮਲਾ ਸਾਰਾ ਜਿਹੜਾ ਤਨਕ ਦੀ ਜਿਹੜੀ ਫਸਲ ਦੀ ਬਰਬਾਦੀ ਕੀਤੀ ਗਈ ਆ ਸਰ ਇਹ ਮਤਲਬ ਪਹਿਲੀ ਦਾ ਕੇਸ ਐ ਇਹ ਬਿਆਨਾ 2004 ਦਾ ਵਾ ਤੇ ਉਸ ਤੋਂ ਬਾਅਦਾਂ ਰਜਿਸਟ੍ਰਿੰਗਾਂ ਨਹੀਂ ਹੋਈਆਂ ਤੇ ਬਸ ਉਸ ਤੋਂ ਬਾਅਦ ਇਹ ਕੇਸ ਲੱਗ ਗਿਆ ਅਦਾਲਤ 'ਚ ਤੇ ਹੁਣ ਸਾਡੇ ਕੋਲ ਪਹਿਲੀ ਦਾ ਸਾਰਾ ਸਟੇ ਹੈਗਾ ਵਾ ਤੇ ਪਹਿਲੀ ਸਾਡੇ ਹੀ ਮਤਲਬ ਸਾਡੇ ਕੋਈ ਸਾਡਾ ਜੱਦੀ ਪੁਰਸ਼ੀ ਕਬਜ਼ਾ ਹੈ ਤੇ ਕਿੰਨੇ ਦੇ ਨਾਂ ਦੇ ਜ਼ਮੀਨ ਆ ਤੇ ਕਿੰਨਾਂ ਨੂੰ ਜਿਹੜਾ ਬਿਆਨ ਕੀਤਾ ਗਿਆ ਸੀ ਇਹ ਪ੍ਰਗਟ ਸਿੰਘ ਤੇ ਗੁਰਬੀ ਸਿੰਘ ਦੇ ਨਾਂ ਜ਼ਮੀਨ ਆ ਤੇ ਬਿਆਨਾਂ ਜਿਹੜਾ ਗੁਰਮਖ ਸਿੰਘ ਨੂੰ ਕੀਤਾ ਗਿਆ ਵਾ ਕੀ ਲੱਗਦਾ ਕਿੰਨੇ ਜਿਹੜੀ ਤੁਹਾਡੀ ਫਸਲ ਦੀ ਬਰਬਾਦੀ ਕੀਤੀ ਆ ਇਹ ਸਰ ਮਤਲਬ ਉਹੀ ਕਰਾਉਂਦਾ ਜਿੱਦਾਂ ਮਤਲਬ ਗੁਰਮਖ ਸਿੰਘ ਹੁਣੀ ਉਹੀ ਉਹਨਾਂ ਦੇ ਗਾਂ ਜਿਹੜੇ ਬੇਟੇ ਬਿੰਦਰ ਤੇ ਸਿਮਰਨਜੀਤ ਸਿੰਘ ਹਾਂਜੀ ਕਿੰਨੀ ਫਸਲ ਦੀ ਜਿਹੜੀ ਬਰਬਾਦੀ ਹੋਈ ਇਹ 5 ਕਿੱਲੇ ਟੋਟਲ ਕਿੰਨਾ ਜਿਹੜਾ ਜ਼ਮੀਨ ਦਾ ਝਗੜਾ ਚੱਲਣ ਦਾ 86 ਕਨਾਲਾ ਗੋਲੀ ਵੀ ਚਲਾਈ ਉਹਨਾਂ ਹਾਂਜੀ ਹਾਂਜੀ 4 ਫਾਇਰ ਕੱਢੇ ਪੁਲਸ ਆਈ ਮੌਕੇ ਤੇ ਨਹੀਂ ਮੌਕੇ ਤੇ ਨਹੀਂ ਆਈ ਹੁੰਦੇ ਨੇ ਆਈ ਸਵੇਰੇ ਕੀ ਪ੍ਰੋਸਾਦ ਆ ਗਿਆ ਪੁਲਸ ਵਾਲੇ ਪੁਲਸ ਵਾਲਿਆਂ ਨੇ ਇਹ ਹੀ ਕਿਹਾ ਕਿ ਅਸੀਂ ਮਤਲਬ ਕਰਦੇ ਅੱਗੇ ਕੋਈ ਕਾਰਵਾਈ ਅਸੀਂ ਮਦਰਖਾਸਤ ਲਿਖ ਲਈ ਉਹਨਾਂ ਨੇ ਕੀ ਮੰਗ ਕੀ ਕਰਦੇ ਜੀ ਮੰਗ ਸਰ ਸਾਨੂੰ ਇਹ ਹੀ ਆ ਕਿ ਸਾਨੂੰ ਇਹ ਪਰੇਸ਼ਾਨ ਨਾ ਕਰਨ ਕਿ ਜਿਹੜੀ ਵੀ ਪਾਰਟੀ ਵੱਲ ਦੀ ਸਾਨੂੰ ਪਰੇਸ਼ਾਨ ਕਰ ਰਹੀ ਆ ਕਿ ਸਾਡੇ ਸਿਰ ਤੇ ਬੰਦਾ ਕੋਈ ਨਹੀਂ ਹੈਗਾ ਕਿ ਸਾਨੂੰ ਇਹ ਬਾਰ ਬਾਰ ਪਰੇਸ਼ਾਨ ਨਾ ਕਰਨ ਕੀ ਨਾ ਤੁਹਾਡਾ ਜੀ ਤੇ ਕਿਹੜਾ ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ ਪਿੰਡ ਮੇਰਾ ਜਵੰਦਾ ਕਲਾਮ ਕੀ ਹੈ ਮਾਮਲਾ ਸਾਰਾ ਜ਼ਮੀਨ ਦਾ ਜਿਹੜਾ ਕੜਕ ਦੀ ਜਿਹੜੀ ਫਸਲਵਾਦ ਕੀਤੀ ਗਈ ਹੈ ਮਾਮਲਾ ਜੀ ਉਹ ਅਮਨਦੀਪ ਦੇ ਸਹੁਰਾ ਸਾਹਿਬ ਨੇ ਕਿਹ ਗੁਰਮukh ਸਿੰਘ ਨਾਂ ਦੇ ਬੰਦੇ ਨਾਲ 2004 ਚ ਬਿਆਨਾਂ ਕੀਤਾ ਸੀ ਮੁੜ ਕੇ ਪਤਾ ਲੱਗਾ ਵੀ ਉਹਨਾਂ ਕੋਲੋਂ ਰਜਿਸਟਰੀ ਨਹੀਂ ਹੋਈ ਉਹਨਾਂ ਨੇ ਕੋਰਟ ਕੇਸ ਲਾ ਕੇ ਤਿਆ ਉਹ ਕੋਰਟ ਕੇਸ ਦੇ ਜਿਹੜੇ ਉਹ ਇਨਾਂ ਕੋ ਅਮਨਦੀਪ ਹੁਣੇ ਖੋੜ ਸਟੇ ਵੀਆ ਤੇ ਕਬਜ਼ਾ ਵੀ ਇਹਨਾਂ ਦਾ ਵਾ ਰਾਤ ਨੂੰ ਕਰੀਬ 1 ਵਜੇ ਆ ਕੇ ਕੋਈ ਦੇ ਬੰਦੇ ਟਰੈਕਟਰ ਲੈ ਕੇ ਤੇ ਇਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਪਏ ਆ ਤੇ ਫਸਲ ਦਾ ਨੁਕਸਾਨ ਕਰ ਗਏ ਆ ਕਿੰਨੇ ਕੁ ਆਦਮੀ ਸੀ ਕਿੰਨੇ ਟਰੈਕਟਰਾਂ ਦੇ ਜਿਹੜੇ ਬੰਦੇ ਆਏ ਸੀ ਦੋ ਟਰੈਕਟਰ ਸੀ ਜੇ ਹੈਗੇ 15-16 ਆਦਮੀ ਸੀ ਤੇ ਕਿੰਨਾ ਨੁਕਸਾਨ ਕਰ ਗਏ ਨੁਕਸਾਨ 5 ਕਿੱਲੇ ਕਣਕ ਦੇ ਵਾਹੀਆ ਜੀ ਨਾਲੇ 4 ਫਾਇਰ ਕੀਤੇ ਜੀ ਤੋਂ ਪਛਾਣ ਆਈ ਬੰਦਿਆਂ ਦੀ ਕੌਣ ਸੀਗੇ ਪਛਾਣ ਉਹਦੇ ਉਹਨਾਂ ਦਾ ਬਿੰਦਰ ਸਿੰਘ ਇਹ ਜਿਨ੍ਹਾਂ ਦਾ ਇਹਨਾਂ ਨਾਲ ਕੇਸ ਚੱਲਦਾ ਉਹੋ ਹੀ ਬੰਦੇ ਸੀ ਜੀ ਕੋਈ ਮਸ਼ਿੰਦਰੀ ਵਗੈਰਾ ਛੱਡ ਕੇ ਗਏ ਇੱਥੇ ਉਹਨਾਂ ਦਾ ਇੱਕ ਮੋਟਰਸਾਈਕਲ ਇੱਥੇ ਰਹਿ ਗਿਆ ਸਪਲੈਂਡਰ ਮੋਟਰਸਾਈਕਲ ਹੈ ਜੀ ਤੇ ਪ੍ਰਸ਼ਾਸਨ ਦੇ ਕੋਈ ਆਏ ਮੌਕਾ ਪ੍ਰਸ਼ਾਸਨ ਨੇ ਸਵੇਰੇ ਦਰਖਾਸਤ ਦਿੱਤੀ ਤੇ ਪ੍ਰਸ਼ਾਸਨ ਮੌਕਾ ਵੇਖ ਕੇ ਗਿਆ ਤੇ ਅਨਚਾਰਜ ਗੱਜਨ ਸਿੰਘ ਨੇ ਕਿਹਾ ਕਿ ਮੈਂ ਤੁਹਾਨੂੰ ਇਨਸਾਫ ਦਿਵਾਉਂਗਾ ਕੀ ਮੰਗੀ ਕਰਦੇ ਹੋ ਮੰਗ ਇਹੋ ਜੀ ਹੈ ਜੀ ਇਹਨਾਂ ਦਾ ਨਾਂ ਇਹਦੇ ਸੋਹਰਾ ਸਾਹਿਬ ਹੈਗੇ ਨਾਂ ਇਹਦੇ ਹਸਬੰਦ ਹੈਗੇ ਆ ਛੋਟੀ ਛੋਟੀ ਇਹਦੀ ਬੱਚੀ ਹੈ ਇਹ ਜੋ ਜਨਾਨੀ ਨਾਲ ਧੱਕਾ ਹੋ ਰਿਹਾ ਵਾ ਉਹ ਦਾ ਇਨਸਾਫ ਮਿਲਣਾ ਚਾਹੀਦਾ ਜੀ ਇਹ ਅਮਨਦੀਪ ਕੌਰ ਜਿਹੜੇ ਤੁਹਾਡੇ ਕਿ ਲੱਗਦੇ ਇਹ ਮੇਰੇ ਗਵਾਹ ਨਹੀਂ ਆ ਜੀ ਹਾਂਜੀ ਹਾਂਜੀ ਭਾਈ ਤੀਨਾ ਟੱਡਾ ਜੀ ਗੋਬਿੰਦ ਸਿੰਘ ਕਿਹੜਾ ਪਿੰਡ ਹੈ ਪਿੰਡ ਸੁਲਤਾਨਪੁਰ ਨਹੀਂ ਪਿੰਡ ਖਾਲਸਾ ਨਗਰ ਖਾਲਸਾ ਜਵੰਦਾ ਕਲਾਂ ਦੀ ਅਮਨਦੀਪ ਕੌਰ ਹੈ ਜਿਹੜੀ ਕਹਿ ਰਹੀ ਆ ਕਿ ਮੇਰੀ ਜਿਹੜੀ ਰਾਤ ਬੀਤੀ ਹੋਈ ਫਸਲ ਕਣਕ ਦੀ ਜਿਹੜੀ ਵਾਅਦਾ ਦਿੱਤੀਗੇ ਕੀ ਹੈ ਜ਼ਰਾ ਮਾਮਲਾ ਟੱਡਾ ਨਾਲ ਲੱਗਦਾ ਸਾਡਾ ਕੋਈ ਰੋਲ ਨਹੀਂ ਉਹਦੇ ਵਿੱਚ ਹੈਗਾ ਜੀ ਤੇ ਕਿਉਂਕਿ ਸਾਡੇ ਫਾਦਰ ਸਾਹਿਬ ਨੇ ਪਹਿਲਾਂ ਕੋਈ ਕਰਦੇ ਸੀ ਲਈ ਵੇਚੀ ਦਾ ਕੰਮ ਕਰਦੇ ਸੀ ਉਦੋਂ ਬਾਅਦ ਆ ਤੇ ਨਾ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਆ ਤੇ 2017 ਤੋਂ ਸਾਡੇ ਕੋਲ ਹੀ ਰਹਿ ਆ ਉਦੋਂ ਬਾਅਦ ਆ ਕੋਈ ਸਾਡਾ ਲੈਣ ਦੇਣ ਨਹੀਂ ਕੋਈ ਵੀ ਪਹਿਲਾਂ ਕੋਈ ਹੋਊਗਾ ਤੇ ਕੋਈ ਉਧਰ ਉਧਰ ਲੈ ਦਿੱਤੀ ਕੀਤੀ ਹੋਏ ਕਿਸੇ ਨਾਲ ਦੇ ਕੀਤੀ ਹੋਏ ਲੇਕਿਨ ਜਿਹੜੀ ਨਾਲੀ ਫਸਲ ਕੋਈ ਵਾਈ ਦੀ ਤੁਹਾਡਾ ਕੋਈ ਰੋਲ ਨਾ ਨਾ ਸਾਡਾ ਕੋਈ ਨਹੀਂ ਸਾਡੀ ਲੋਕੇਸ਼ਨ ਵੇਖ ਲੈਣ ਕਿੱਥੇ ਆ ਕਿੱਥੇ ਨਹੀਂ ਤੇ ਕਿੱਥੇ ਗਿਆ ਵਾ ਜਾਂ ਕੋਈ ਨਾ ਕੋਈ ਹੋਊਗਾ ਹੀ ਉਹਨਾਂ ਕੋ ਫਰੂਕ ਲਾਗੋ ਬੰਨੇ ਕੋਈ ਪੁੱਛ ਕੇ ਸ ਕਰ ਲੈਣਾ ਆਪਣੀ ਤੁਹਾਡੇ ਮੰਜੇ ਸ਼ਾਨ ਪਈ ਕਰ ਲੈਣਾ ਆਪਣੀ ਸਾਡੇ ਨਾਲ ਨਿਬੜਿਆ ਸਾਰਾ ਸਾਡੇ ਨੇ ਸਾਡੇ ਨਾਲ ਕੋਈ ਸਾਨੂੰ ਪਤਾ ਹੀ ਕੋਈ ਨਹੀਂ ਇਸ ਬਾਰੇ ਵੀ ਕੀ ਗੱਲਬਾਤ ਹੈ ਕੋਈ ਲੈਣ ਦੇਣ ਕੀ ਸਾਬ ਤਾਂ ਕੀ ਨਹੀਂਗਾ ਉਹਨਾਂ ਸਾਡੇ ਕੋ ਜਿਤਨਾ ਹੁਣ ਮਤਲਬ ਕਿਸੇ ਸਾਂਝਾ ਖਾਤਾ ਪਹਿਲਾ ਆਊਗਾ ਜਿਹੜੀ ਉਹਨਾਂ ਨੇ ਆਪਣੇ ਲੋਕ ਸਿਹਤ ਵਸੂਤਾਂ ਜੋ ਵੀ ਕੁਛ ਹੈਗਾ ਹੈ ਗਵਾਈਆਂ ਆਪਣੀਆਂ ਕਰਵਾਈਆਂ ਵੀ ਸਾਡੇ ਕੋ ਤੁਹਾਡੀ ਕੋਈ ਜਾਇਦਾਦ ਉਧਰ ਉਹਦੇ ਆਈਆਂ ਕਬ ਸਾਡਾ ਕੋਈ ਲੈਣ ਦੇਣ ਹੈਗਾ ਇਹ ਕੋ ਤਰਨਤਾਨੇ ਕੋ ਪਾਰਟੀਆਂ ਗਿਆ ਉਹਨਾਂ ਨਾਲ ਕੋਈ ਲੈਣ ਦੇਣਾ ਹੈਗਾ ਇਹਨਾਂ ਦਾ ਸਾਨੂੰ ਕੋਈ ਜਾਣਕਾਰੀ ਨਹੀਂ ਕਿਉਂਕਿ ਉਹ ਨਾ ਆਏ ਤੇ ਨਾ ਆਖਿਆ ਵੀ ਸਾਨੂੰ ਜੀਤਾਂ ਵਸੂਤਾਂ ਜੋ ਵੀ ਕੁਛ ਹੈਗਾ ਸਾਨੂੰ ਪਤਾ ਹੀ ਕੋਈ ਨਹੀਂ ਹੈਗਾ ਬਾਰੇ ਗੱਲ ਬਾਰੇ